ਪਿਆਰੇ ਦਰਸ਼ਕੋ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੂਰਪੁਰ ਬੇਦੀ ਦੀਆਂ ਨੇ, ਜਿੱਥੇ ਏਐਸਆਈ ਦਲਜੀਤ ਸਿੰਘ ਦੇ ਸਮਰਥਕ, ਜਿਨ੍ਹਾਂ ਦੀ ਬਦਲੀ ਹੋ ਚੁੱਕੀ ਹੈ ਇਸ ਵੇਲੇ ਸਿੰਘ ਭਗਵੰਤਪੁਰ ਥਾਣੇ ਦੇ ਵਿੱਚ, ਉਸ ਨੂੰ ਵਾਪਸ ਲਿਆਉਣ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ, ਇਹ ਸ਼ਹਿਰ ਦੇ ਦੁਕਾਨਦਾਰ ਨੇ, ਜਿਨ੍ਹਾਂ ਨੇ ਕਿਹਾ ਕਿ ਦਲਜੀਤ ਸਿੰਘ ਜਦੋਂ ਦਾ ਨੂਰਪੁਰ ਬੇਦੀ ਵਿਖੇ ਆਇਆ, ਉਦੋਂ ਤੋਂ ਸ਼ਹਿਰ ਦੇ ਵਿੱਚ ਜਿਹੜੇ ਗੰਦੇ ਗੁੰਡਾ ਅਨਸਰ ਸੀ, ਉਹਨਾਂ ਨੂੰ ਕਾਫੀ ਠੱਲ੍ਹ ਪਈ ਸੀ ਅਤੇ ਕਿਸੇ ਦੀ ਵੀ ਹਿੰਮਤ ਨਹੀਂ ਪੈਂਦੀ ਸੀ ਕਿਸੇ ਵੀ ਤਰ੍ਹਾਂ ਦੇ ਕ੍ਰਾਈਮ ਵਾਸਤੇ ਜਾਂ ਕੋਈ ਮੋਟਰਸਾਈਕਲ, ਸਕੂਟਰ ਦੇ ਪਟਾਕੇ ਮਾਰਨ ਦੀ। ਪਰ ਲੇਕਿਨ ਏਐਸਆਈ ਦਲਜੀਤ ਸਿੰਘ ਦੀ ਅਚਾਨਕ ਬਦਲੀ ਹੋ ਜਾਂਦੀ ਹੈ ਅਤੇ ਉਸ ਨੂੰ ਉਸ ਦੀ ਬਦਲੀ ਨੂੰ ਵਾਪਸ ਕਰਾਉਣ ਦੇ ਲਈ ਇਹਨਾਂ ਲੋਕਾਂ ਦੇ ਵੱਲੋਂ ਰੋਪੜ ਦੇ ਐਸਐਸਪੀ ਅਤੇ ਦਿਨੇਸ਼ ਚੱਢਾ ਹਲਕਾ ਵਿਧਾਇਕ ਤੋਂ ਮੰਗ ਕੀਤੀ ਜਾ ਰਹੀ ਹੈ। ਅਤੇ ਇਸ ਸੰਬੰਧ ਦੇ ਵਿੱਚ ਸਾਡੀ ਟੀਮ ਵੱਲੋਂ ਏਐਸਆਈ ਦਲਜੀਤ ਸਿੰਘ ਨਾਲ ਵੀ ਗੱਲਬਾਤ ਕੀਤੀ ਗਈ, ਉਹ ਵੀ ਸੁਣਾਵਾਂਗੇ। ਤੇ ਪਹਿਲਾਂ ਸੁਣਦੇ ਹਾਂ ਇਹਨਾਂ ਦੁਕਾਨਦਾਰਾਂ ਦੇ ਨਾਲ ਜੋ ਗੱਲਬਾਤ ਹੈ, ਉਹ ਕਰਦੇ ਹਾਂ ਗੱਲਬਾਤ।
ਇਹ ਇਲਾਕੇ ਦੇ ਸਰਦਾਰ ਦਲਜੀਤ ਸਿੰਘ ਜੀ ਏਐਸਆਈ ਹੈ ਜਿਹੜੇ, ਉਹਨਾਂ ਦੀ ਬਦਲੀ ਹੋ ਗਈ ਹੈ। ਉਹਨਾਂ ਦੇ ਰੋਸ ਵਿੱਚ ਮੀਟਿੰਗ ਹੈ ਰੱਖੀ ਗਈ ਸੀ ਮਾਰਕੀਟ ਵੱਲੋਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਵਾਪਸ ਲਿਆਇਆ ਜਾਏ।
ਕਿਆ ਮੰਗ ਹੈ ਤੁਹਾਡੀ ਐਸਐਸਪੀ ਸਾਹਿਬ ਨੂੰ?
ਮੰਗ ਹੈ, ਸਾਡੇ ਇਲਾਕੇ ਵਾਸਤੇ ਉਹ ਖਰੇ ਉਤਰੇ ਹੈ, ਜਦ ਦੇ ਵੀ ਆਏ ਹੈ, ਬਹੁਤ ਵਧੀਆ ਕੰਮ ਕੀਤਾ।
ਯਾਨੀ ਕਿ ਸਮਾਜ 'ਚ ਉਹਨਾਂ ਦਾ ਰੁਤਬਾ ਬਹੁਤ ਵਧੀਆ।
ਰੁਤਬਾ ਬਹੁਤ ਵਧੀਆ ਜੀ।
ਸਾਰੇ ਇਲਾਕੇ ਸਾਡੇ, ਮੈਂ ਕਹਿੰਦਾ, ਬਾਜ਼ਾਰ 'ਚ ਔਰ ਸਾਰੇ ਏਰੀਏ ਦੇ ਵਿੱਚ ਦੁੱਖ ਹੈ ਇਸ ਗੱਲ ਦਾ ਵੀ ਉਹਨਾਂ ਨੂੰ ਕਿਉਂ ਬਦਲਿਆ ਗਿਆ।
ਮਿਲਣਸਾਰ ਹੈ ਜੀ।
ਐਮਐਲਏ ਸਾਹਿਬ ਨੂੰ ਕਿਆ ਕਹਿਣਾ ਚਾਹੁੰਦੇ?
ਇਹੀ ਕਹਿਣਾ ਚਾਹੁੰਦੇ ਆ, ਉਹਨਾਂ ਦੀ ਬਦਲੀ ਇੱਥੇ ਕਰ ਦਿੱਤੀ ਜਾਵੇ ਫਿਰ ਵਾਪਸ।
ਵਾਪਸੀ ਲਿਆ ਜਾਵੇ।
ਜੈ ਸ਼੍ਰੀ
ਮਾਰਕੀਟ ਕਮੇਟੀ ਦੇ ਪ੍ਰਧਾਨ ਸ਼ਿਵ ਕੁਮਾਰ ਕੁੰਦਲਾ ਜੀ। ਕੁੰਦਲਾ ਜੀ, ਤੁਸੀਂ ਕਿਆ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ ਜੀ। ਮੈਂ ਕਹਿ- ਕਹਿਣਾ ਚਾਹੁੰਦਾ ਜੇ ਸਾਡੇ ਦਲਜੀਤ ਸਿੰਘ ਜੀ ਤੇ ਏਐਸਆਈ ਸਾਹਿਬ ਬਹੁਤ ਵਧੀਆ ਬੰਦੇ ਤੇ ਜੀ, ਉਹਨਾਂ ਦੀ ਜਿਹੜੀ ਇੱਥੋਂ ਬਦਲੀ, ਉਹਨਾਂ ਨੂੰ ਦੁਬਾਰਾ ਹੀ ਇੱਥੇ ਲਿਆਂਦਾ ਜਾਵੇ।
ਇਹ ਮੰਗ ਹੈ ਤੁਹਾਡੀ?
ਬਿਲਕੁਲ ਮੰਗ ਹੈ ਜੀ, ਵਧੀਆ ਬੰਦੇ ਆ ਜੀ, ਬਾਜ਼ਾਰ ਦੇ ਬਹੁਤ ਵਧੀਆ ਬੰਦੇ ਆ ਜੀ।
ਪੂਰੇ ਬਾਜ਼ਾਰ ਦੀ ਮੰਗ। ਮੇਨ ਬਾਜ਼ਾਰ ਨੂਰਪੁਰ ਬੇਦੀ ਦੇ ਪ੍ਰਧਾਨ ਹੈ ਜੀ, ਇਹਨਾਂ ਦੀ ਮੰਗ ਹੈ ਐਸਐਸਪੀ ਸਾਹਿਬ ਨੂੰ ਤੇ ਦਿਨੇਸ਼ ਚੱਢਾ ਜੀ ਨੂੰ ਵੀ ਦਲਜੀਤ ਸਾਹਿਬ ਨੂੰ ਦੁਬਾਰਾ ਇੱਥੇ ਲਿਆਇਆ ਜਾਵੇ।
ਲਿਆਂਦਾ ਜਾਵੇ ਜੀ।